ਸਿਟੀ ਨੀਡਸ ਦੇ ਵੱਲੋਂ ਲੋਕਾਂ ਦੀ ਸਹਾਇਤਾ ਲਈ ਵੱਖ-ਵੱਖ ਤਰ੍ਹਾਂ ਦੇ ਉਪਰਾਲੇ ਕੀਤੇ ਜਾ ਰਹੇ ਹਨ, ਤਾਂ ਉੱਥੇ ਹੀ ਸਿਟੀ ਨੀਡਸ ਦੇ ਵੱਲੋਂ ਚੌਥਾ ਦਾਨ ਉਤਸਵ ਕਰਵਾਇਆ ਗਿਆ, ਜਿਸ ਦੇ ਵਿੱਚ ਲੋਕ ਆਪਣੇ ਘਰਾਂ ਦੇ ਵਿੱਚੋਂ ਜੋ ਵੀ ਚੀਜ਼ਾਂ ਉਹਨਾਂ ਨੂੰ ਜ਼ਰੂਰੀ ਨਹੀਂ ਲੱਗਦੀਆਂ ਹਨ, ਉਹ ਦਾਨ ਉਤਸਵ ਦੇ ਵਿੱਚ ਦਾਨ ਕਰ ਸਕਦੇ ਹਨ, ਜੋ ਚੀਜ਼ਾਂ ਜ਼ਰੂਰਤਮੰਦ ਲੋਕਾਂ ਦੇ ਕੰਮ ਆ ਸਕਣਗੀਆਂ। ਉੱਥੇ ਇਸ ਮੌਕੇ ਇਸ ਉਪਰਾਲੇ ਦੇ ਵਿੱਚ ਆਮ ਆਦਮੀ ਪਾਰਟੀ ਤੋਂ ਮੇਅਰ ਪ੍ਰਿੰਸੀਪਲ ਇੰਦਰਜੀਤ ਕੌਰ ਅਤੇ ਕਈ ਕਲਾਕਾਰ ਵੀ ਪਹੁੰਚੇ, ਜਿੱਥੇ ਕਿ ਉਹਨਾਂ ਵੱਲੋਂ ਲੋਕਾਂ ਨੂੰ ਅਪੀਲ ਕੀਤੀ ਗਈ ਹੈ ਕਿ ਲੋਕ ਵੱਧ ਤੋਂ ਵੱਧ ਇਸ ਦਾਨ ਉਤਸਵ ਦੇ ਵਿੱਚ ਦਾਨ ਕਰਨ, ਜਿਸ ਦੇ ਨਾਲ ਉਹ ਜ਼ਰੂਰਤਮੰਦ ਲੋਕਾਂ ਦੀ ਮਦਦ ਕਰ ਸਕਦੇ ਹਨ।
ਮੈਨੂੰ ਬੜਾ ਵਧੀਆ ਲੱਗਾ ਜੀ। ਮੈਂ ਪਹਿਲੀ ਵਾਰ ਇਸ ਇਵੈਂਟ ਦੇ ਵਿੱਚ ਆਇਆ ਸੀ, ਸੋ ਇਦਾਂ ਦੀ ਹਿਊਮੈਨਿਟੀ ਦੀ ਇਵੈਂਟ ਵੇਖ ਕੇ ਮੈਨੂੰ ਬੜਾ ਵਧੀਆ ਲੱਗਾ ਜੀ, ਹਨਾ। ਬਹੁਤ ਮਾਲਕ ਚੜ੍ਹਦੀ ਕਲਾ ਚ ਰੱਖੇ।
ਜਿਹੜਾ ਲੁਧਿਆਣੇ ਤੋਂ ਸ਼ੁਰੂ ਹੋਇਆ, ਅੱਜ ਪੂਰੇ ਪੰਜਾਬ ਦਾ ਪਿਆਰ ਉਸ ਨੂੰ ਮਿਲ ਰਿਹਾ ਤੇ ਨਾ ਡੋਨਰਸ ਦੀ ਕਮੀ ਆ ਤੇ ਨਾ ਸਮਾਨ ਦੀ ਘਾਟ ਆ।
ਜੀ। ਜੀ ਜੀ ਮੈਨੂੰ ਲੱਗਦਾ ਇਹ ਪ੍ਰਮਾਤਮਾ ਆਪ ਹੀ ਕਰਾਉਂਦਾ ਜੀ। ਕੋਈ ਆਪ ਅ, ਕੋਈ ਇਕੱਲਾ ਇਨਸਾਨ ਜਾਂ ਕੋਈ ਸੰਸਥਾ ਇਹਦਾ ਇਨੀਸ਼ੀਏਟਿਵ ਲੈ ਕੇ ਇਹਦਾ ਜਿਹਨੂੰ ਕਹਿ ਸਕਦੇ ਵੀ ਆਪਣਾ ਨਾਮ ਨਹੀਂ ਲਾ ਸਕਦੀ। ਇਹ ਪ੍ਰਮਾਤਮਾ ਚਾਹਵੇ ਤਾਂ ਇਹ ਜਿਹੜੀਆਂ ਸਾਰੀਆਂ ਕਮਿਊਨਿਟੀਜ਼ ਇਕੱਠੀ ਹੋ ਜੋ ਵਰਕ ਇੱਥੇ ਹੋ ਰਿਹਾ ਆ, ਮੈਂ ਬਹੁਤ ਖੁਸ਼ ਹਾਂ ਇਸ ਚੀਜ਼ ਨੂੰ ਲੈ ਕੇ।
ਕਿਵੇਂ ਦੇਖਦੇ ਹੋ ਉਹਨਾਂ ਚਿਹਰਿਆਂ ਦੇ ਉੱਤੇ ਕਿੰਨੀ ਮੁਸਕਾਨ ਹੋਏਗੀ ਇਸ ਸਮੇਂ ਜਿਨ੍ਹਾਂ ਨੂੰ ਇਸ ਸਮਾਨ ਦੀ ਜ਼ਰੂਰਤ ਹੈ?
ਹਾਂਜੀ, ਬਸ ਆਪਾਂ ਸ਼ੁਰੂ ਤੋਂ ਬਚਪਨ ਤੋਂ ਇੱਕੋ ਗੱਲ ਸੁਣਦੇ ਵੀ ਜੋ ਕਰਾਉਂਦਾ ਪ੍ਰਮਾਤਮਾ ਹੀ ਕਰਾਉਂਦਾ, ਤੇ ਪ੍ਰਮਾਤਮਾ ਕਿਸੇ ਦੇ ਰੂਪ ਵਿੱਚ ਆ ਕੇ ਇਹ ਜਿਹੜਾ ਇਨੀਸ਼ੀਏਟਿਵ ਲੋਕਾਂ ਦੇ ਕੋਲੋਂ ਲੈ ਕੇ ਤੇ ਜਿਹਦਾ ਸਮਾਨ ਜਿਹਦੇ ਕੋਲ ਪਹੁੰਚਣਾ ਹੈ ਉਹ ਪਹੁੰਚ ਹੀ ਜਾਣਾ, ਜਿਹਨੇ ਜਿੰਨਾ ਵਰਤਿਆ, ਜਿਹਨੇ ਨਵਾਂ ਲੈ ਕੇ ਦਿੱਤਾ, ਜੋ ਵੀ ਹੈ। ਮੈਨੂੰ ਮੈਨੂੰ ਬੜਾ ਵਧੀਆ ਲੱਗਾ। ਲਫ਼ਜ਼ ਨਹੀਂ ਹੈਗੇ ਮੇਰੇ ਕੋਲ, ਪਰ ਮੈਨੂੰ ਬਹੁਤ ਸਕੂਨ ਜਿਹਾ ਮਿਲਣ ਡਿਆ ਇੱਥੇ ਆ ਕੇ।
ਲੋਕਾਂ ਨੇ ਕੀ ਕੀਤਾ? ਮੈਨੂੰ ਲੱਗਦਾ ਹੈ ਕਿ ਇਹ ਇਹ ਸਭ ਉੱਪਰੋਂ ਡਿਊਟੀ ਲੱਗੀ ਹੋਈ ਹੈ, ਸਭ ਉੱਪਰੋਂ ਡਿਊਟੀ ਲੱਗੀ। ਮੈਂ ਮੈਂ ਤੁਹਾਨੂੰ ਦੱਸਾਂ ਕਿ ਮੈਂ ਕੱਲ ਪਰਸੋਂ ਅਹ, ਢੱਡਰੀਆਂ ਵਾਲੇ ਸੰਤ ਸੀ, ਉਹਨਾਂ ਦਾ ਇੱਕ ਦੀਵਾਨ ਸੀ ਬਹੁਤ ਵੱਡਾ, ਮੈਂ ਸੁਣ ਰਿਹਾ ਸੀ। ਸੱਚ ਜਾਣਿਓ, ਮੈਂ ਆਪਦਾ ਮੋਬਾਈਲ ਰੱਖਦਾ ਔਰ ਮੈਂ ਇਹ ਨਹੀਂ ਭੁੱਲਿਆ ਕਿ ਮੇਰਾ ਮੋਬਾਈਲ ਕਿੱਧਰ ਗਿਆ। ਮੈਨੂੰ ਉਹ ਲੱਗਿਆ ਕਿ ਮੋਬਾਈਲ ਹੈ ਹੀ ਨਹੀਂ, ਕਿ ਉਹ ਢਾਈ ਘੰਟੇ ਜਿਹੜਾ ਉਹਨੇ ਕਿਵੇਂ ਕਰਵਾਤਾ ਉਹਦੇ ਸਿਮਰਨ ਨੇ, ਅਸੀਂ ਕਿੱਥੇ ਚਲੇ ਗਏ। ਜੋ ਮੈਂ ਮੈਂ ਸੋਚਿਆ ਵੀ ਯਾਰ ਇਸ ਜੋ ਕਰਵਾ ਰਿਹਾ ਆ ਕਰਵਾ ਰਿਹਾ, ਇਹ ਸੰਸਥਾ ਨਹੀਂ, ਉਹਦਾ ਆਪਦਾ ਪਹਿਰਾ, ਯੰਗ ਮੁੰਡੇ ਕਿੰਨਾ ਕੁਝ ਕਰਵਾ ਰਹੇ ਨੇ, ਲੋਕ ਕਿੰਨਾ ਭੇਟ ਕਰ ਰਹੇ ਨੇ, ਉਹ ਆਪੇ ਆਪ ਕਰਾਉਣ ਵਾਲਾ ਨਾ। ਸੋ ਜੇ ਸ- ਇਹ ਲੋਕ ਨਾ ਹੋਣ, ਮੈਨੂੰ ਲੱਗਦਾ ਧਰਤੀ ਗਰਕ ਜੇ, ਹਨਾ। ਹਲੇ ਵੀ ਸੰਤ ਇਸ ਅ, ਚਾਹੇ ਉਮਰ ਨਹੀਂ ਉਹਨਾਂ ਦੀ ਬੇਸ਼ੱਕ ਛੋਟੀ ਹੈ, ਹਲੇ ਵੀ ਸੰਤ ਮਹਾਤਮਾ ਜਿਹੜੇ ਲੋਕ ਨੇ, ਜਿਹੜੇ ਫੱਕਰ ਲੋਕ ਨੇ, ਫਕੀਰ ਲੋਕ ਨੇ, ਉਹ ਇੱਥੇ ਫਿਰਦੇ ਨੇ। ਤੇ ਉਹ ਸਭ ਕੁਝ ਆਹ ਮੈਂ ਦੇਖ ਕੇ ਮੈਂ ਤਾਂ ਹੈਰਾਨ ਰਹਿ ਗਿਆ, ਹਨਾ। ਦਾਨ ਕਰਨ ਵਾਲੇ ਔਰ ਗਾਂਹ ਅੱਗੇ ਡਿਸਟ੍ਰੀਬਿਊਟ ਕਰਨ ਵਾਲੇ ਇਸ ਸੰਸਥਾਵਾਂ ਦੇ ਪ੍ਰਿੰਸੀਪਲ ਸਾਹਿਬ ਮਿਲੇ, ਕਮਿਸ਼ਨਰ ਸਾਹਿਬ ਵੀ ਕਰਾਉਂਦੇ ਨੇ, ਮੈਨੂੰ ਬਹੁਤ ਚੰਗਾ ਲੱਗਿਆ।
ਪ੍ਰਕਾਸ਼ ਜੀ, ਲੱਗਦਾ ਵੀ ਰੱਬ ਵੀ ਬਰਕਤਾਂ ਪਾ ਰਿਹਾ ਬਈ, ਨਾ ਦੇਣ ਵਾਲਿਆਂ ਦੀ ਘਾਟ ਆ, ਨਾ ਇੱਥੇ ਸਿਸਟਮ ਦੀ ਘਾਟ ਆ, ਬਈ ਵੱਧ ਚੜ ਕੇ ਲੁਧਿਆਣੇ ਵਾਲੇ ਜਿਹੜੇ ਨੇ।
ਮੈਂ ਕਿਹਾ ਕਮਾਲ ਹੈ। ਮੈਂ ਤਾਂ ਇਹ ਕਹਿਣਾ ਵੀਰੇ, ਉਹਦਾ ਸਿਸਟਮ ਅਸੀਂ ਆ ਮੈਂ ਬੋਲ ਰਿਹਾ, ਆਪਾਂ ਰੂਹਾਂ ਬੋਲ ਰਹੀਆਂ, ਇਹ ਕਿਤੇ ਪਹਿਲਾਂ ਬੋਲੇ ਹੋਵਾਂਗੇ ਤਾਂ ਆਪਾਂ ਸਾਰੇ ਇਕੱਠੇ ਆ, ਹਨਾ। ਇਹ ਸਭ ਕੁਝ ਉਹ ਆਪੇ ਆਪ ਹੀ ਕਰਦਾ, ਹਨਾ, ਉਹ ਆਪੇ ਆਪ ਵਰਤਾਉਂਦਾ, ਉਹਦਾ ਸਭ ਵਰਤਾਰਾ ਉਹਦਾ ਉਹ ਆਪ ਹੀ ਕਰ ਰਿਹਾ, ਆਪ ਹੀ ਮਿਟਾਉਣ ਵਾਲਾ, ਆਪ ਹੀ ਆਪ ਹੀ ਉਹਦੇ ਕੋਲ ਬੈਕ ਟਿਕਟ ਹੈ ਸੱਦਣ ਦੀ, ਹਨਾ, ਸਭ ਕੁਝ ਉਹ ਐਵੇਂ ਸਭ ਯਾਰ ਤੁਸੀਂ ਰਿਲੈਕਸ ਛੱਡੋਗੇ, ਆਪਣੇ ਆਪ ਤੁਹਾਡੇ ਤੋਂ ਕਰਵਾ ਲੈਂਦਾ। ਕੋਈ ਕੁਰਬਾਨੀ ਦਾ ਟਾਈਮ ਨਹੀਂ ਆਉਂਦਾ, ਕੋਈ ਕੁਰਬਾਨੀ ਦਾ ਇਹ ਨਹੀਂ ਟਾਈਮ ਵੀ ਫਲਾਣੇ ਟਾਈਮ ਹੈ ਕੁਰਬਾਨੀ। ਕੁਰਬਾਨੀ ਪਤਾ ਨਹੀਂ ਕਿੱਥੇ ਦਿੱਤੀ ਜਾ ਸਕਦੀ, ਕਦੋਂ।
ਲੱਗਦਾ ਵੀ ਬਾਕੀ ਸ਼ਹਿਰਾਂ ਦੇ ਵਿੱਚ ਵੀ ਇਹ ਇਨੀਸ਼ੀਏਟਿਵ ਸ਼ੁਰੂ ਹੋਣਾ ਚਾਹੀਦਾ?
ਹਾਂਜੀ, ਮੈਂ ਤਾਂ ਲ- ਅੱਛਾ, ਮੈਂ ਪੰਜਾਬ 'ਚ ਹੋਰ ਕਿਤੇ ਨਹੀਂ, ਲੁਧਿਆਣੇ 'ਚ ਹੀ ਹੈ। ਕਿਆ ਬਾਤ ਹੈ ਲੁਧਿਆਣਾ, ਜਿਵੇਂ ਮੈਨੂੰ ਦੱਸਿਆ ਵੀ ਕਿੰਨਾ ਦਿਖਾਇਆ ਕਿੰਨਾ ਉਹਨਾਂ ਦੇ ਕੁਰਬਾਨ ਜਾਈਏ ਜਿਹੜੇ ਅਲੱਗ ਜੋੜੇ ਕਰਦੇ ਨੇ, ਅਲੱਗ ਕਿਤਾਬਾਂ ਕਰਦੇ ਨੇ, ਅਲੱਗ ਉਹ ਛੋਟੇ ਬੱਚਿਆਂ ਦੇ ਕੱਪੜੇ ਕਰਦੇ ਨੇ ਔਰ ਦੇਣ ਵਾਲੇ ਪ੍ਰਮਾਤਮਾ ਕਰੇ ਸੱਚੇ ਪਾਤਸ਼ਾਹ ਉਹਨਾਂ ਨੂੰ ਇੰਨਾ ਦੇ ਕਿ ਉਹ ਅਖੀਰ ਕਹਿਣ ਵੀ ਆ ਪੰਡ ਆਪਾਂ ਕੱਢੀਏ।
ਕਿਸੇ ਬੱਚੇ ਕੋਲ ਪੈਨ ਜੁੜਿਆ, ਉਹ ਪੈਨ ਲੈ ਕੇ ਆ ਗਿਆ, ਕਿਸੇ ਕੋਲ ਕਾਪੀ ਜੁੜੀ ਆ, ਕਾਪੀ ਲੈ ਕੇ ਆ ਗਿਆ, ਜਿਹਦੇ ਕੋਲ ਇੱਕ ਸ਼ਰਟ ਸੀਗੀ, ਉਹਨੇ ਆਪਣੀ ਸ਼ਰਟ ਦੇ ਦਿੱਤੀ।
ਕਿਆ ਬਾਤ। ਕਾਪੀ ਲੈ ਕੇ। ਸ਼ਰਟ, ਕਿਆ ਬਾਤ, ਲੂੰ ਕੰਡੇ ਖੜੇ ਹੋ ਗਏ ਵੀ ਯਾਰ ਉਹ ਦੇਖ ਕੇ ਵੀ ਇਹਨਾਂ ਲੋਕਾਂ ਨੂੰ, ਉਹਨਾਂ ਉਹਨਾਂ ਨੂੰ ਪ੍ਰਮਾਤਮਾ ਹੋਰ ਦੇਵੇ। ਜਦ ਦਸ ਕੱਪੜੇ ਕੱਢੇ ਆ, ਉਹਨਾਂ ਕੋਲ ਇੰਨੇ ਕੱਪੜੇ ਹੋਣੇ, ਅਗਲੇ ਵੀਹ ਕੱਪੜੇ ਕੱਢਣ, ਹਨਾ, ਤਾਂ ਉਹਨਾਂ ਲੋਕਾਂ ਦਾ ਸਰਦਾ ਰਹੇ। ਮੈਂ ਤਾਂ ਇਹੀ ਗੱਲ ਕਹਾਂਗਾ। ਬਹੁਤ thank you, ਬਹੁਤ ਮਿਹਰਬਾਨੀ।
ਆ ਇੰਨੇ ਸਾਲਾਂ ਤੋਂ ਸਾਰੇ ਲੁਧਿਆਣਾ ਵਾਸੀ ਛੱਡੋ, ਹੁਣ ਤੇ ਸਾਰੇ ਪੰਜਾਬ ਵਾਸੀ ਇਸ ਨਾਮ ਨਾਲ ਬੜੇ ਜ਼ਿਆਦਾ ਕਹਿ ਲਓ ਬਈ ਨੇੜਤਾ ਹੋ ਗਈ ਆ ਵੀ ਦਾਨ ਉਤਸਵ ਨਾਮ ਦੀ ਇੱਕ ਫੈਸਟੀਵਲ ਹੀ ਹੁੰਦਾ ਹੈ ਬੇਸਿਕਲੀ, ਹਨਾ। ਅਦਰਵਾਈਜ਼ ਤੁਸੀਂ ਨਾਰਮਲ ਜਿਹੜੇ ਉਹ ਦੇਖਦੇ ਹੋ, ਇੱਕ ਅੱਧਾ ਦਿਨ ਦਾ ਇਵੈਂਟ ਹੁੰਦਾ, ਪਰ ਇੱਕ ਅੱਧਾ ਦਿਨ ਦਾ ਇਵੈਂਟ ਨਹੀਂ ਹੈ, ਬਹੁਤ ਲੰਬਾ ਇਵੈਂਟ ਚੱਲਦਾ ਹੈ ਨਾ। ਤੇ ਇਹਦੇ ਵਿੱਚ ਹੁਣ ਇੰਨਾ ਜਿਹੜਾ ਸਮਾਨ ਇਕੱਠਾ ਹੋਇਆ, ਉਹ ਇਸ ਤੋਂ ਬਾਅਦ ਇੰਨੇ ਵੋਲੰਟੀਅਰਸ ਨੇ ਲੱਗ ਕੇ ਸਾਰਾ ਕੁਝ ਅੱਡ ਅੱਡ ਕੀਤਾ ਆ। ਤੁਸੀਂ ਹੁਣ ਇਹ ਕੈਮਰੇ 'ਚ ਦਿਖਾਓਗੇ ਵੀ ਸਾਰਾ ਡਿਸਪਲੇ ਵੀ ਕੀਤਾ ਹੈ ਨਾ। ਤੇ ਅੱਜ ਉਹਦਾ ਜਿਹੜਾ ਐਂਡ ਵਾਲਾ ਡੇ ਹੈ, ਅੱਜ ਸਾਰਾ ਕਲੈਕਸ਼ਨ ਹੋ ਚੁੱਕੀਆਂ ਨੇ। ਅੱਜ ਇੱਥੋਂ ਐਨ ਜੀ ਓਜ਼ ਆਉਣਗੀਆਂ, ਉਹ ਆਪਣੇ ਆਪਣੇ ਲੋੜ ਦਾ ਸਮਾਨ ਜਿਹੜਾ ਉਹ ਲੈ ਕੇ ਜਾਣਗੀਆਂ ਜਿੱਥੇ ਜਿੱਥੇ ਉਹਨਾਂ ਨੂੰ ਲੋੜ ਹੈ, ਕਿਉਂਕਿ ਉਹਨਾਂ ਨੂੰ ਬਹੁਤ ਸਾਰੀਆਂ ਐਨ ਜੀ ਓਜ਼ ਹੁੰਦੇ ਨੇ ਜਿਨ੍ਹਾਂ ਕੋਲੇ ਲੋੜ ਤਾਂ ਹੁੰਦੀ ਹੈ, ਪਰ ਆਮ ਤੌਰ ਤੇ ਉਹਨਾਂ ਦੇ ਡੋਨਰਸ ਨਾਲ ਕਨੈਕਸ਼ਨ ਨਹੀਂ ਬਣ ਪਾਉਂਦਾ ਜਾਂ ਘੱਟ ਬਣਦਾ। ਅੱਜ ਉਹਨਾਂ ਨੂੰ ਖੁੱਲੀ, ਉਹਨਾਂ ਲਈ ਮੈਂ ਕਹੂੰਗਾ ਇੱਕ ਮੰਡੀ ਲੱਗੀ ਹੈ ਵੀ ਜਿੰਨਾ ਸਮਾਨ ਚੁੱਕ ਸਕਦੇ ਹੋ ਚੁੱਕ ਲਓ, ਹਨਾ। ਸੋ ਇਹ ਲੁਧਿਆਣਾ ਵਾਸੀਆਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ, ਜਿੰਨੇ ਜਿੰਨੇ ਕੱਲੇ ਕੱਲੇ ਪੂਰੇ ਪੰਜਾਬ ਤੋਂ ਜਿੰਨੇ ਕੱਲੇ ਕੱਲੇ ਨੇ ਇੱਕ ਪੈਨੀ ਤੱਕ ਵੀ ਕੁਝ ਵੀ ਡੋਨੇਟ ਕੀਤਾ, ਭਾਵੇਂ ਆਪਣੇ ਇੱਕ ਘਰ ਦਾ ਇੱਕ ਲਿਫਾਫਾ ਵੀ ਡੋਨੇਟ ਕੀਤਾ, ਹਨਾ, ਉਹਨਾਂ ਦਾ ਸਾਰਿਆਂ ਦਾ ਧੰਨਵਾਦ। ਤੇ ਐਨ ਜੀ ਓਜ਼ ਇਹ ਗੱਲ ਦੀ ਸ਼ੋਰਿਟੀ ਦਿੰਦੇ ਆ ਉਹ ਸਾਰੇ ਡੋਨਰਸ ਨੂੰ ਕਿ ਇਹ ਜਿਹੜਾ ਸਮਾਨ ਹੈ ਚੰਗੀ ਤਰ੍ਹਾਂ ਵਰਤਾਇਆ ਜਾਏਗਾ। ਦੂਸਰੀ ਅੱਜ ਦੀ ਜਿਹੜੀ ਖਾਸ ਗੱਲ ਹੈ, ਅੱਜ ਪਹਿਲੀ ਵਾਰ ਇਦਾਂ ਹੋਇਆ ਕਿ ਜਿਹੜੀਆਂ ਕਹਿ ਲਓ ਬਾਲੀਵੁੱਡ ਤੋਂ ਜਿਹੜੇ ਸਟਾਰਸ ਨੇ, ਜਿੱਦਾਂ ਜਰਨੈਲ ਸਿੰਘ ਜੀ ਨੇ, ਹਨਾ, ਪ੍ਰਕਾਸ਼ ਗਾਦੂ ਜੀ ਨੇ, ਗੁਰਮਾਨਤ ਸਿੰਘ ਪਤੰਗਾ ਨੇ, ਉਹ ਵੀ ਇਸ ਕਹਿ ਲਓ ਇਨੀਸ਼ੀਏਟਿਵ ਨੂੰ ਅੱਜ ਹੁੰਗਾਰਾ ਦੇਣ ਲਈ ਨਾਲ ਆਏ ਆ, ਮੋਢੇ ਨਾਲ ਮੋਢਾ ਜੋੜ ਕੇ ਖੜੇ, ਹਨਾ। ਉਹਨਾਂ ਦੇ ਥਰੂ ਜਦੋਂ ਅਗਲੇ ਵਾਰ ਗੱਲ ਬਣੇਗੀ, ਹਨਾ, ਵੀ ਅੱਜ ਸਾਡੇ ਕੋਲੇ ਆਏ ਆ, ਉਹ ਦੱਸਣਗੇ ਵੀ ਇੱਦਾਂ ਵੱਧ ਤੋਂ ਵੱਧ ਡੋਨੇਟ ਕਰੋ, ਤੇ ਗਾਂਹ ਦੀ ਵਾਰੀ ਮੈਨੂੰ ਲੱਗਦਾ ਵੀ ਸਾਨੂੰ ਦੋ ਸਟੇਡੀਅਮ ਲੈਣੇ ਪੈ ਜਾਣੇ ਆ।
ਕਿੰਨੀ ਖੁਸ਼ੀ ਹੁੰਦੀ ਵੀ ਇੱਕ ਛੋਟਾ ਜਿਹਾ ਕਦਮ ਜਿਸ ਨੂੰ ਲੈ ਕੇ ਚੱਲੇ ਸੀ, ਐਡਾ ਪਿਆਰ ਲੋਕਾਂ ਦਾ ਮਿਲ ਰਿਹਾ ਬਈ ਸਮਾਨ ਦੀ ਮੈਨੂੰ ਲੱਗਦਾ ਨਹੀਂ ਵੀ ਕਿਸੇ ਚੀਜ਼ ਦੀ ਥੋੜ ਇੱਥੇ ਹੈਗੀ।
ਦੇਖੋ ਜੀ, ਹਰ ਸਾਲ ਜਿਹੜਾ ਸਮਾਨ ਹੈ ਨਾ ਉਹ ਡਬਲ ਸਪੀਡ ਨਾਲ ਵੱਧ ਰਿਹਾ। ਹਰ ਸਾਲ ਜਿਹੜੇ ਕਲੈਕਸ਼ਨ ਸੈਂਟਰ ਨੇ ਉਹ ਡਬਲ ਸਪੀਡ ਨਾਲ ਵੱਧ ਰਿਹਾ। ਮੈਨੂੰ ਯਾਦ ਹੈ ਪਹਿਲੀ ਵਾਰੀ ਕੁਝ ਤੀਹ ਦੇ ਲਾਗੇ ਛਾਗੇ ਸੈਂਟਰ ਸੀ, ਤਾਂ ਹੁਣ ਸੱਠ, ਸੱਤਰ, ਸੌ ਤੱਕ ਵੀ ਸੈਂਟਰਸ ਪਹੁੰਚ ਗਏ ਹਨਾ। ਮੰਨ ਲਓ ਜਿਵੇਂ ਮੇਰਾ ਘਰ ਹੈ, ਮੇਰਾ ਘਰ ਸੈਂਟਰ ਨਹੀਂ ਹੈ, ਹਨਾ, ਪਰ ਅਸੀਂ ਰਜਿਸਟਰਡ ਸੈਂਟਰ ਨਹੀਂ ਬਣਾਇਆ, ਪਰ ਸਭ ਨੂੰ ਪਤਾ ਵੀ ਇਹਨਾਂ ਦਿਨਾਂ 'ਚ ਮੈਨੂੰ ਫੋਨ ਕਰਕੇ ਪੁੱਛ ਲੈਂਦੇ ਦੀਵਾਲੀ ਤੇ, ਭਾਜੀ ਸਮਾਨ ਤੁਹਾਡੇ ਘਰੇ ਦੇ ਜੀਏ, ਹਨਾ, ਤੇ ਆਪਾਂ ਆਪਣੀ ਗੱਡੀ 'ਚ ਲੋਡ ਕਰਕੇ ਇੱਥੇ ਲਿਆਈਦਾ।
ਹਾਂ ਹਾਂ
ਸੋ ਇਹ ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਮੈਨੂੰ ਲੱਗਦਾ ਆਉਣ ਵਾਲੇ ਟਾਈਮ 'ਚ, ਜਿੱਦਾਂ ਦੀਵਾਲੀ ਤੇ ਇੱਕ ਸਾਡਾ ਰਿਚੁਅਲ ਬਣ ਗਿਆ, ਇੱਕ ਸਾਡਾ ਤਿਉਹਾਰ ਬਣ ਗਿਆ ਵੀ ਯਾਰ ਅਸੀਂ ਸਫਾਈ ਕਰਨੀ ਆ, ਉੱਦਾਂ ਹੀ ਦਾਨ ਉਤਸਵ ਇੱਕ ਰਿਚੁਅਲ ਬਣ ਜਾਣਾ ਜਿਹੜਾ ਹੋ ਸਕਦਾ ਸਦੀਆਂ ਤੱਕ ਚੱਲਦਾ ਰਹੇ ਜੀ।
ਜੀ ਹੂੰ ਬਿਲਕੁਲ। ਲੋਕਾਂ ਨੂੰ ਕੀ ਮੈਸੇਜ ਦੇਵੋਗੇ?
ਲੋਕਾਂ ਨੂੰ ਇਹ ਮੈਸੇਜ ਦੇਵਾਂਗਾ ਕਿ ਜਿਹੜੀ ਤੁਸੀਂ ਸਮਾਨ ਆਪਣੇ ਘਰਾਂ 'ਚ ਇਦਾਂ ਯੂਜ਼ ਨਹੀਂ ਕਰਦੇ, ਪਲੀਜ਼ ਉਹਨੂੰ ਡੰਪ ਨਾ ਕਰੋ। ਉਹ ਕੀ ਆ ਵੀ ਮਤਲਬ ਜੀ ਮੇਰੀ ਦਾਦੀ ਨੇ ਜੀ ਉਹ ਬਣਾਏ ਸੀ, ਗਲਾ ਤਲਾਈਆਂ ਬਣਾਈਆਂ ਸੀ, ਠੀਕ ਹੈ ਜੀ, ਉਹ ਚਾਲੀ ਸਾਲ ਹੋ ਗਏ ਅਸੀਂ ਵਰਤੀਆਂ ਨਹੀਂ, ਪਰ ਉਹ ਸਾਡੇ ਘਰ 'ਚ ਡੰਪ ਨੇ, ਉਹ ਟਰੰਕ 'ਚ ਪਈਆਂ, ਉਹ ਟਰੰਕਾਂ 'ਚ ਨਾ ਰੱਖੋ।
ਹਾਂ, ਟਰੰਕ 'ਚ ਪਈਆਂ ਹੋਈਆਂ।
ਇਹ ਤੋਂ ਪਹਿਲਾਂ ਕਿ ਉਹਨਾਂ ਨੂੰ ਕੋਈ ਚੂਹਾ ਖਾ ਜੇ, ਕੋਈ ਖਰਾਬ ਹੋ ਜੇ, ਉਹ ਪਲੀਜ਼ ਨਾਲ ਦੀ ਨਾਲ ਡੋਨੇਟ ਕਰ ਦਿਓ। ਮੈਂ ਆਪਣੇ ਲਈ ਇੱਕ ਫਿਗਰ ਇਹ ਬਣਾਈ ਹੈ ਵੀ ਜਿਹੜੀ ਚੀਜ਼ ਤੁਹਾਨੂੰ ਛੇ ਮਹੀਨੇ ਤੋਂ ਵੱਧ ਯੂਜ਼ ਨਹੀਂ ਹੁੰਦੀ, ਉਹ ਤੁਹਾਡੇ ਘਰ 'ਚ ਹੋਣੀ ਨਹੀਂ ਚਾਹੀਦੀ, ਉਹਨੂੰ ਡੋਨੇਟ ਕਰ ਦਿਓ, ਕਿਸੇ ਨਾ ਕਿਸੇ ਦੇ ਤਾਂ ਕੰਮ ਆਵੇ ਨਾ।
ਹਾਂ, ਹੋਣੀ ਨਹੀਂ ਚਾਹੀਦੀ
ਸੋ ਉਹ ਚੀਜ਼ ਹੈ ਜੀ।
ਜੀ।
ਦੇਖੋ, ਪਹਿਲਾਂ ਤਾਂ ਸਾਰੇ ਲੁਧਿਆਣਾ ਵਾਸੀਆਂ ਦਾ ਪਿਆਰ ਭਰੀ ਸਤਿ ਸ਼੍ਰੀ ਅਕਾਲ। ਬਹੁਤ ਬਹੁਤ ਧੰਨਵਾਦ ਲੁਧਿਆਣਾ ਵਾਸੀਆਂ ਦਾ। ਇਹ ਜਿਹੜਾ ਛੋਟਾ ਜਿਹਾ ਪੌਦਾ ਹੁਣ ਦਰਖਤ ਬਣ ਰਿਹਾ, ਇਹਨੂੰ ਦਰਖਤ ਬਚਾਉਣ ਦੇ ਵਿੱਚ ਸਭ ਤੋਂ ਵੱਡਾ ਯੋਗਦਾਨ ਤੁਹਾਡਾ ਵਾ ਤੇ ਲੁਧਿਆਣਾ ਵਾਸੀਆਂ ਦਾ ਵਾ।
ਜੀ।
ਮੈਂ ਬਹੁਤ ਬਹੁਤ ਧੰਨਵਾਦ ਕਰਦਾ ਕਿ ਉਹਨਾਂ ਨੇ ਸਾਡਾ ਇੰਨਾ ਸਾਥ ਦਿੱਤਾ ਤੇ ਇਹ ਚੀਜ਼ ਇੰਨੀ ਫਲੀ ਫੁੱਲੀ ਹੈ।
ਦੇਖਣ ਚ ਆ ਰਿਹਾ ਕਿਸੇ ਬੱਚੇ ਕੋਲ ਇੱਕ ਪੈਨ ਜੁੜਿਆ, ਉਹਨੇ ਪੈਨ ਦੇਤਾ, ਕਿਸੇ ਕੋਲ ਇੱਕ ਕਾਪੀ ਜੁੜੀ ਆ, ਕਾਪੀ ਦੇਤੀ, ਕੋਈ ਘਰ ਦਾ ਸਮਾਨ ਚੱਕ ਕੇ ਲੈ ਕੇ ਆ ਰਿਹਾ, ਅਲੱਗ ਜਜ਼ਬਾ ਦੇਖਣ ਨੂੰ ਮਿਲ ਰਿਹਾ।
ਬਿਲਕੁਲ, ਲੋਕਾਂ ਨੇ ਬਹੁਤ ਦਿਲ ਖੋਲ ਕੇ ਦਾਨ ਦਿੱਤਾ ਔਰ ਬੱਚਿਆਂ ਨੇ ਬਹੁਤ ਸੋਹਣਾ ਦਾਨ ਦਿੱਤਾ।
ਜੀ
ਐਤਕੀ ਛੱਬੀ ਸਕੂਲਾਂ 'ਚ ਸੈਂਟਰ ਬਣੇ ਸੀ ਤੇ ਛੱਬੀ ਸਕੂਲਾਂ ਨੇ ਹੁਣ ਇੱਥੇ ਬੱਚੇ ਦੇਖਣ ਵੀ ਆਏ ਆ।
ਜੀ।
ਬਹੁਤ ਵਧੀਆ, ਬਹੁਤ ਧੰਨਵਾਦ ਆ ਲੁਧਿਆਣਾ ਵਾਸੀਆਂ ਦਾ।
ਸਿੰਘ ਸਾਹਿਬ, ਜਿਹੜਾ ਸਮਾਨ ਇਕੱਠਾ ਕੀਤਾ ਗਿਆ ਇੱਥੋਂ, ਇਹ ਕਿੱਥੇ ਕਿੱਥੇ ਡਿਸਟ੍ਰੀਬਿਊਟ ਹੋਏਗਾ?
ਇਹ ਅਲੱਗ-ਅਲੱਗ ਐਨਜੀਓ ਜਿਹੜੇ ਅਲੱਗ-ਅਲੱਗ ਫੀਲਡ 'ਚ ਕੰਮ ਕਰਦੇ ਆ, ਬਾਲ ਘਰ, ਵਿਧਵਾ ਆਸ਼ਰਮ, ਉਹਨਾਂ ਸਾਰਿਆਂ ਨੂੰ ਡੋਨੇਟ ਕੀਤਾ ਜਾਊਗਾ ਜਿੱਥੇ ਜਿੱਥੇ ਜੋ ਲੋੜ ਹੈ।
ਲੁਧਿਆਣਾ ਵਾਸੀਆਂ ਨੂੰ ਕੀ ਅਪੀਲ ਕਰੋਗੇ?
ਦਿਲ ਖੋਲ ਕੇ ਦਾਨ ਦਿਓ, ਸਹੀ ਜਗ੍ਹਾ ਤੇ ਦਾਨ ਦਿਓ। ਗੁਰਦੁਆਰੇ ਮੰਦਰਾਂ ਦੀ ਬਜਾਏ ਗਰੀਬ ਦਾ ਮੂੰਹ ਗੁਰੂ ਦੀ ਗੋਲਕ, ਸਿੱਧਾ ਦਾਨ ਕਰੋ। ਕਿਸੇ ਦੀ ਛੱਤ ਡਿੱਗੀ, ਉਹਦੀ ਛੱਤ ਪਵਾ ਦਿਓ। ਕਿਸੇ ਨੂੰ ਰਾਸ਼ਨ ਦੀ ਲੋੜ ਆ, ਉਹਨੂੰ ਰਾਸ਼ਨ ਪਵਾ ਦਿਓ। ਚੌਂਕਾਂ ਤੇ ਖੜੇ ਭਿਖਾਰੀਆਂ ਨੂੰ ਦਾਨ ਦੇਣਾ ਬੰਦ ਕਰੋ।
ਅਹ ਦੇਖੋ, ਕੱਲਾ ਇਨਸਾਨ ਕਦੇ ਵੀ ਕੋਈ ਵੱਡਾ ਨਹੀਂ ਹੁੰਦਾ, ਉਹ ਪਰਿਵਾਰ ਦੇ ਨਾਲ ਹੀ ਕਾਮਯਾਬ ਹੁੰਦਾ ਹੈ। ਸੋ ਅੱਜ ਜਿਹੜਾ ਸਿਟੀ ਨੀਡਸ ਦਾ ਉਪਰਾਲਾ ਲਗਾਤਾਰ ਪਿਛਲੇ ਚਾਰ ਸਾਲਾਂ ਤੋਂ ਚੱਲਦਾ ਆ ਰਿਹਾ, ਦਾਨ ਉਤਸਵ ਹੈ, ਅਹ ਵਾਕਈ ਬਹੁਤ ਵਧੀਆ ਉਪਰਾਲਾ ਹੈ ਔਰ ਤੁਹਾਡੀ ਇੱਕ ਅਜਿਹੀ ਚੀਜ਼ ਜੋ ਸ਼ਾਇਦ ਸਾਈਡ ਤੇ ਪਈ ਹੋ, ਕਿਸੇ ਇੱਕ ਦਾ ਖੁਆਬ ਹੋ ਸਕਦਾ। So let us come together, let us make those dreams come true ਤੇ ਇਕੱਠਾ ਇਕੱਠੇ ਹੋ ਕੇ ਜਿਹੜੇ ਵੀ ਜ਼ਰੂਰਤਮੰਦ ਵਿਅਕਤੀ ਨੂੰ ਲੁਧਿਆਣੇ ਦੇ ਵਿੱਚ ਜੋ ਵੀ ਚਾਹੀਦਾ, ਉਹ ਇਸ ਦਾਨ ਉਤਸਵ ਦੇ ਥਰੂ ਆਪਾਂ ਕਰੀਏ ਔਰ ਇਸ ਉਪਰਾਲੇ ਦੇ ਨਾਲ ਜੁੜੀਏ, ਤਾਂ ਕਿ ਮਿਲ ਕੇ ਆਪਾਂ ਸੈਲਫ ਸਫੀਸ਼ੀਐਂਟ ਜਿਹੜਾ ਲੁਧਿਆਣਾ ਕਹਿੰਦੇ ਹਾਂ ਆਪਾਂ, ਉਹ ਬਣਾ ਸਕੀਏ।
ਐਜ਼ ਅ ਮੇਅਰ ਤੁਸੀਂ ਅੱਜ ਪਹਿਲੀ ਵਾਰੀ ਸ਼ਿਰਕਤ ਕੀਤੀ ਹੈ, ਕਿੰਨੀ ਖੁਸ਼ੀ ਹੋਈ ਹੈ ਬਈ ਇਹ ਲੁਧਿਆਣਾ ਸ਼ਹਿਰ ਜਿਹੜਾ ਇੰਨੇ ਵਧੀਆ ਕੰਮ ਦੇ ਵਿੱਚ ਅੱਗੇ ਵਧ ਰਿਹਾ?
ਦੇਖੋ, ਬਹੁਤ ਅੱਛਾ ਲੱਗ ਰਿਹਾ ਕਿ ਵੀ ਅੱਜ ਅਸੀਂ ਮੋਢੇ ਨਾਲ ਮੋਢਾ ਲਾ ਕੇ ਖੜੇ ਹਾਂ। ਖੜਨਾ ਬਹੁਤ ਜ਼ਿਆਦਾ ਜ਼ਰੂਰੀ ਹੁੰਦਾ ਹੈ। ਅਕਸਰ ਅਸੀਂ ਆਪਣੇ ਘਰ ਲਈ ਚੀਜ਼ਾਂ ਪੂਰੀਆਂ ਕਰਦੇ ਹਾਂ, ਅਕਸਰ ਬੱਚਿਆਂ ਦੇ ਖੁਆਬ ਪੂਰੇ ਕਰਦੇ ਹਾਂ, ਪਰ ਉਹ ਅਨਸੀਨ ਜਾਂ ਹਿਡਨ ਖੁਆਬ ਦੇਖਣੇ ਕਿਸੇ ਦੇ ਔਰ ਉਹਨਾਂ ਨੂੰ ਪੂਰਾ ਕਰਨਾ ਵਾਕਈ ਇੱਕ ਬਹੁਤ ਵਧੀਆ ਔਰ ਵੱਡਾ ਉਪਰਾਲਾ ਹੈ। ਔਰ ਮੈਂ ਆਸ ਕਰਦੀ ਹਾਂ ਕਿ ਵੀ ਜਿਹੜਾ ਇਹ ਉਪਰਾਲਾ ਆ, ਚਾਹੇ ਉਹ ਕਿਤਾਬਾਂ ਦਾ, ਖਾਸ ਤੌਰ ਤੇ ਜਿਹੜਾ ਮੈਂ ਕਿਤਾਬਾਂ ਦੀ ਗੱਲ ਕਰੂੰਗੀ ਕਿ ਅਜਿਹਾ ਧਨ, ਅਜਿਹਾ ਟ੍ਰੈਜਰ, ਅਜਿਹਾ ਖਜ਼ਾਨਾ ਜਿਹੜਾ ਤੁਹਾਡੇ ਤੋਂ ਕੋਈ ਨਹੀਂ ਖੋ ਸਕਦਾ, ਉਹਨਾਂ ਕਿਤਾਬਾਂ ਨੂੰ ਦੁਬਾਰਾ ਤੋਂ you reuse ਕਰਕੇ ਆਪਾਂ ਉਹਨਾਂ ਬੱਚਿਆਂ ਨੂੰ ਪੜ੍ਹਾਈ ਦੇ ਵਿੱਚ ਮਦਦ ਕਰੀਏ, ਤਾਂ ਕਿ ਆਉਣ ਵਾਲੇ ਸਮੇਂ 'ਚ ਉਹ ਸੈਲਫ ਸਫੀਸ਼ੀਐਂਟ ਹੋਣ ਤੇ ਉਹ ਆਪ ਇਸ ਇਹ ਦਾਨ ਉਤਸਵ ਦਾ ਜਿਹੜਾ ਹਿੱਸਾ ਬਣਨ। ਔਰ ਮੈਂ ਜ਼ਰੂਰ ਚਾਹਾਂਗੀ ਵੀ ਜਿੱਥੇ ਤੱਕ ਵੀ ਮੇਰੀ ਆਵਾਜ਼ ਪਹੁੰਚੇ, ਪਲੀਜ਼ ਧਿਆਨ ਰੱਖਿਓ ਵੀ ਜੇ ਕੋਈ ਚੀਜ਼ ਤੁਹਾਡੇ ਵਰਤੋਂ ਦੀ ਨਹੀਂ ਹੈ ਪਰ ਉਹ ਕਿਸੇ ਹੋਰ ਦੇ ਵਰਤੋਂ ਦੇ ਵਿੱਚ ਆ ਸਕਦੀ ਹੈ, ਤੇ ਉਹ ਰਲ ਕੇ ਇਸ ਦਾਨ ਉਤਸਵ ਦਾ ਹਿੱਸਾ ਬਣੀਏ ਔਰ ਇਹਨੂੰ ਹੋਰ ਜ਼ਿਆਦਾ ਉੱਪਰ ਲੈ ਕੇ ਜਾਈਏ। ਧੰਨਵਾਦ ਜੀ।